ਸਤਿ ਸ਼੍ਰੀ ਅਕਾਲ ਸ੍ਰੀ ਗੁਰੂ ਸਾਹਿਬ ਜੀਓ ਤਨਸਰੇ ਮਹਲਾ 5 ਤੁਮ ਦਾ ਤੇ ਠਾ ਗੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਕ ਨਿਮਕ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਨਾ ਤੇ ਨਾ ਕਰ ਪ੍ਰਤਪਾਲ ਕਾ ਨਾਇਕ ਖਸ ਮਹਾਰੇ ਨਮਕ ਨਮਕ ਕਮਹਿ ਪ੍ਰਤਪਾਲੋ ਹਮ ਬਾਰਕ ਤੁਮਰੇ ਤਾਰੇ ਜਹਿ ਬਾ ਏਕ ਕਵਨ ਗੁਣ ਕਹੀਏ ਬੇ ਸੁਮਾਰ ਬਖਤ ਸੁਆਮੀ ਤੇਰੋ ਅੰਤ ਨਿਕ ਨਹੀਂ ਨਹੀਂ ਕੋਟ ਪਰ ਆਧ ਹਮਾਰੇ ਖੰਡੋ ਅਨੇਕ ਬਿਤੇ ਸਮਝਾਵੋ ਹਮ ਅਗੇ ਤੁਮਹੀ ਸਜਣਾ ਸੋਹਣੇ ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ ਤੇਰੇ ਸਰਣ ਤੁਮਾਰੀ ਆਸ ਤੁਮਹੀ ਸਜਣਾ ਸੋਹਣੇ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ